ਆ ਮੇਰੇ ਇੱਕ ਹੱਥ ਵਿੱਚ ਡੱਬਾ ਹੈ। ਇਹ ਡੱਬਾ ਤੁਸੀਂ ਜ਼ਹਿਰ ਵੰਡ ਰਹੇ ਹੋ ਨੌਜਵਾਨਾਂ ਦੇ ਵਿੱਚ ਕੈਂਡੀ ਦੇ ਨਾਮ ਤੇ। ਇਹ ਡੱਬੇ ਦੇ ਵਿੱਚ ਕੀ ਆ? ਸਰਿੰਜ। ਮੈਡੀਕਲ ਸਟੋਰ ਤੋਂ ਨਹੀਂ ਮਿਲਦੀਆਂ, ਤੁਸੀਂ ਕਰਿਆਨਾ ਸਟੋਰ ਤੇ ਲਿਆਏ। ਕਿੰਨੇ ਰੁਪਏ ਦਾ ਜੀ ਇਹ ਪੂਰਾ?
ਇਹ ਸਿਰਫ 5 ਰੁਪਏ ਦੀ ਮਿਲ ਰਹੀ ਹੈ। 5 ਰੁਪਏ 'ਚ ਮਿੱਠਾ ਜ਼ਹਿਰ ਦਿੱਤਾ ਜਾ ਰਿਹਾ ਬੱਚਿਆਂ ਨੂੰ। ਆਹ ਸਰਿੰਜ ਦੇਖੋ, ਨੀਡਲ ਆਪਾਂ ਨੂੰ ਇੱਥੋਂ ਉਤਾਰਦੇ ਆ ਤੇ ਇੱਥੇ ਲੱਗ ਗਈ। ਹੁਣ ਇਹਦਾ ਕੀ ਹੋ ਰਿਹਾ? ਬਹੁਤ ਮਿਸਯੂਜ਼ ਹੋ ਰਿਹਾ। ਕੈਮਿਸਟ ਕੋਲ ਸਰਿੰਜ ਨਹੀਂ ਮਿਲਦੀ। ਜਿਹੜੇ ਨਸ਼ੇੜੀ ਨੇ, ਛੇਵਾਂ ਦਰਿਆ ਪੰਜਾਬ 'ਚ ਵਗ ਰਿਹਾ, ਚਿੱਟੇ ਦੇ ਇੱਕ ਲਾਲੇ ਝੁੰਡ ਬਣ ਕੇ ਚਿੱਟਾ ਲਾਉਂਦੇ ਨੇ, ਉਹ ਲੈ ਕੇ ਵਰਤ ਰਹੇ ਨੇ।
ਇਹ ਪੰਜਾਬੀ ਥੋੜਾ ਜਿਹਾ ਗੌਰ ਕਰੋ, ਤੁਹਾਡੇ ਨਾਲ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਆ।
ਅੱਜ ਇਹ ਬੱਚਾ ਸਰਿੰਜ ਨਾਲ ਪਿਆਰ ਕਰੂਗਾ, ਵੱਡਾ ਹੋ ਕੇ ਬੱਚਾ ਸਰਿੰਜ ਨੂੰ ਵਰਤੂਗਾ ਵੀ। ਜਿਨ੍ਹਾਂ ਬੱਚਿਆਂ ਦੇ ਹੱਥਾਂ ਵਿੱਚ ਪੈਨ ਜਾਂ ਪੈਨਸਲ ਹੋਣਾ ਚਾਹੀਦਾ, ਉਹਨਾਂ ਪਾਸ ਸਰਿੰਜ ਪਕੜਾ ਰਹੇ ਹਾਂ।
ਭਗਵੰਤ ਮਾਨ ਸਾਹਿਬ ਜੀ, ਮੁੱਖ ਮੰਤਰੀ ਪੰਜਾਬ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬੜੀ ਉਮੀਦ ਦੇ ਨਾਲ ਕੁਰਸੀ ਤੇ ਬਿਠਾਇਆ ਸੀ। ਹਾਲਾਂਕਿ ਅੱਜ ਜਿਹੜੇ ਸ਼ਬਦ ਅਸੀਂ ਤੁਹਾਡੇ ਲਈ ਵਰਤਣਾ ਚਾਹੁੰਦੇ ਆ, ਉਹ ਇਜਾਜ਼ਤ ਨਹੀਂ ਦਿੰਦੇ ਪੱਤਰਕਾਰਤਾ ਦੇ ਵਿੱਚ, ਪਰ ਅੱਜ ਸਾਨੂੰ ਸ਼ਰਮ ਆਉਂਦੀ ਆ ਤੁਹਾਡੇ ਵਰਗੇ ਮੁੱਖ ਮੰਤਰੀ ਤੇ ਕਿ ਤੁਸੀਂ ਜੋ ਵਾਅਦੇ ਦਾਅਵੇ ਕੀਤੇ, ਉਹਨਾਂ ਦਾਅਵੇ ਵਾਅਦਿਆਂ ਦਾ ਕੀ ਬਣਿਆ? ਤੁਸੀਂ ਲੋਕਾਂ ਨੂੰ ਘਰ ਘਰ ਮੌਤ ਵੰਡਣ ਤੇ ਲੱਗੇ ਹੋਏ ਹੋ। ਤੁਹਾਡੇ ਡਿਪਾਰਟਮੈਂਟ ਮੌਤ ਵੰਡ ਰਹੇ ਨੇ। ਤੁਹਾਡੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਨੇ ਕਿ 31 ਦਸੰਬਰ 2024 ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਵੇਗਾ। ਸ਼ਰਮ ਆਉਣੀ ਚਾਹੀਦੀ ਤੁਹਾਡੇ ਅਜਿਹੇ ਜਿਹੜੇ ਮੰਤਰੀ ਬਿਆਨ ਦਿੰਦੇ ਨੇ। ਕਿਉਂ ਕਹਿ ਰਹੇ ਹਾਂ ਅੱਜ ਅਸੀਂ, ਕਹਿਣ ਦੀ ਵਜ੍ਹਾ ਇਸ ਦੇ ਪਿੱਛੇ ਅਸੀਂ ਇਸ ਕਰਕੇ ਕਹਿ ਰਹੇ ਹਾਂ, ਅਸੀਂ ਤੁਹਾਡੇ ਤੇ ਉਹੀ ਇਲਜ਼ਾਮ ਨਹੀਂ ਲਗਾ ਰਹੇ, ਬਿਨਾਂ ਸਬੂਤਾਂ ਦੇ ਇਲਜ਼ਾਮ ਨਹੀਂ ਲਾ ਰਹੇ। ਸਾਨੂੰ ਇਹ ਵੀ ਪਤਾ ਕਿ ਜਦੋਂ ਇਹ ਰਿਪੋਰਟ ਨਸ਼ਰ ਹੋਵੇਗੀ, ਜਦੋਂ ਇਹ ਰਿਪੋਰਟ ਆਵੇਗੀ, ਤੁਹਾਡੇ ਮਹਿਕਮਿਆਂ ਤੋਂ, ਤੁਹਾਡੇ ਨੇੜਲੇ ਸਾਥੀਆਂ ਤੋਂ, ਸਰਕਾਰ ਤੋਂ ਦਬਾਅ ਵੀ ਪਵੇਗਾ। ਹੋ ਸਕਦਾ ਕਿ ਇਸ ਰਿਪੋਰਟ ਤੋਂ ਬਾਅਦ ਤੁਸੀਂ ਪਰਚਾ ਵੀ ਇੱਕ ਦਰਜ ਕਰ ਦਿਓ ਝੂਠਾ ਸੱਚਾ ਕਰਕੇ, ਪਰ ਅਸੀਂ ਉਸ ਪਰਚੇ ਨੂੰ ਝੱਲ ਲਾਂਗੇ ਜੇ ਤੁਸੀਂ ਇਹ ਹਰਕਤ ਕੀਤੀ ਤਾਂ। ਪਰ ਅਸੀਂ ਅੱਜ ਤੁਹਾਡੇ ਤੋਂ ਸਵਾਲ ਪੁੱਛਦੇ ਹਾਂ। ਆ ਮੇਰੇ ਇੱਕ ਹੱਥ ਵਿੱਚ ਡੱਬਾ ਹੈ। ਇਹ ਡੱਬਾ ਤੁਸੀਂ ਜ਼ਹਿਰ ਵੰਡ ਰਹੇ ਹੋ ਨੌਜਵਾਨਾਂ ਦੇ ਵਿੱਚ ਕੈਂਡੀ ਦੇ ਨਾਮ ਤੇ। ਇਹ ਤੁਸੀਂ ਉਹਨਾਂ ਲੋਕਾਂ ਨੂੰ ਜਿਹੜੇ ਚਿੱਟਾ ਲਗਾਉਂਦੇ ਨਸਾਂ ਦੇ ਵਿੱਚ, ਅਕਸਰ ਵੀਡੀਓ ਤੁਹਾਡੇ ਤੁਸੀਂ ਵੀ ਵੇਖਦੇ ਹੋਵੋਗੇ ਕਿ ਕਈ ਲੋਕਾਂ ਦੇ ਨਸਾਂ ਦੇ ਵਿੱਚ ਸਰਿੰਜ ਉਸੇ ਤਰੀਕੇ ਰਹਿ ਜਾਂਦੀ ਆ, ਨੌਜਵਾਨ ਜਿਹੜੇ ਹੈਗੇ ਨੇ ਮਰ ਜਾਂਦੇ ਨੇ, ਸਰਿੰਜ ਕੱਢਣ ਦਾ ਟਾਈਮ ਨਹੀਂ ਲੱਗਦਾ। ਇਹ ਕੀ ਵੰਡ ਰਹੇ ਹੋ ਤੁਸੀਂ? ਤੁਸੀਂ ਕਿਹਾ ਸੀ ਕਿ ਨਸ਼ਾ ਮੁਕਤ ਕਰ ਦਿਆਂਗੇ 31 ਦਸੰਬਰ ਤੱਕ। ਤੁਸੀਂ ਮੈਡੀਕਲ ਸਟੋਰ, ਤੁਸੀਂ ਪਿੰਡਾਂ ਦੇ ਵਿੱਚ ਹਜੇ ਜ਼ਹਿਰ ਜਿਹੜੀ ਨਕਲੀ ਸ਼ਰਾਬ ਦੇ ਨਾਲ 21 ਨੌਜਵਾਨਾਂ ਦੀ, ਲੋਕਾਂ ਦੀ ਡੈਥ ਹੋਈ, ਉਹਨਾਂ ਦੇ ਸਿਵੇ ਠੰਡੇ ਵੀ ਨਹੀਂ ਹੋਏ। ਤੁਸੀਂ ਨੌਜਵਾਨਾਂ ਨੂੰ, ਛੋਟੇ ਬੱਚਿਆਂ ਨੂੰ ਮੌਤ ਦੇ ਰਾਹ ਪਾਉਣ ਤੇ ਤਿਆਰੀ ਕਰ ਲਈ ਤੁਹਾਡੇ ਸਿਹਤ ਵਿਭਾਗ ਨੇ। ਕਿੱਥੇ ਹੈ ਤੁਹਾਡਾ ਸਿਹਤ ਵਿਭਾਗ? ਆਹ ਡੱਬਾ ਮੇਰੇ ਕੋਲ, ਇਹ ਡੱਬੇ ਦੇ ਵਿੱਚ ਕੀ ਆ?
ਇਹ ਡੱਬੇ ਦੇ ਵਿੱਚ ਕੀ ਆ? ਸਿਰਿੰਜ। ਮੈਡੀਕਲ ਸਟੋਰ ਤੋਂ ਨਹੀਂ ਮਿਲਦੀਆਂ, ਤੁਸੀਂ ਕਰਿਆਨਾ ਸਟੋਰ ਤੇ ਲਿਆਏ। ਕਰਿਆਨਾ ਸਟੋਰ ਤੇ ਤੁਸੀਂ ਪੂਰੇ ਪੰਜਾਬ ਦੇ ਵਿੱਚ ਵਿਕਰੀ ਕੀਤੀ। ਕਿੰਨੇ ਰੁਪਏ ਦੇ ਲਈ? ਮੁਨਾਫੇ ਦੇ ਲਈ, 10 ਤੋਂ 11 ਰੁਪਏ ਦੇ ਮੁਨਾਫੇ ਦੇ ਲਈ। ਤੁਸੀਂ ਅੱਜ ਖੰਡਰ ਇਮਾਰਤਾਂ ਦੇ ਵਿੱਚ ਜਾਓ, ਇਹ ਸਰਿੰਜਾਂ ਤੁਹਾਨੂੰ ਅਕਸਰ ਮਿਲ ਜਾਣਗੀਆਂ। ਸਰਿੰਜਾਂ ਤੁਹਾਡੇ ਉੱਤੇ ਪਈਆਂ ਹੋਣੀਆਂ। ਇਹ ਸਰਿੰਜਾਂ, ਇਹ ਪੰਜਾਬ ਵਾਸੀਆਂ ਨੂੰ ਵੀ ਕਹਿ ਦਈਏ ਕਿ ਜਦੋਂ ਆਪਣੇ ਬੱਚੇ ਤੁਹਾਡੇ ਤੋਂ ਪੈਸੇ ਲੈ ਕੇ ਜਾਂਦੇ ਨੇ, ਅਡਲਟ ਨੇ, ਤਾਂ ਘੱਟੋ ਘੱਟ ਉਹਨੂੰ ਪੁੱਛੋ ਕੀ ਲੈ ਕੇ ਆਏ ਹੋ, ਉਹ ਸਰਿੰਜਾਂ ਲੈ ਕੇ ਆਉਂਦੇ ਆ। ਆਹ ਬੀਤੇ ਦਿਨ ਇੱਕ ਤੁਸੀਂ ਵੀਡੀਓ ਵੇਖੀ ਹੋਣੀ ਆ, ਸੋਸ਼ਲ ਮੀਡੀਆ ਤੇ ਬੜੀ ਚੱਲ ਰਹੀ ਆ ਕਿ ਇੱਕ ਛੋਟੀ ਬੱਚੀ ਜਿਹੜੀ ਹੈਗੀ ਆ, ਇੱਕ ਗੀਤ ਜਿਹੜਾ ਹੈਗਾ ਬੜਾ ਟ੍ਰੈਂਡ ਚੱਲਦਾ ਅੱਜ ਕੱਲ ਇੰਸਟਾ ਤੇ, ਵੀਡੀਓ ਬਣਾਉਣੀ, ਉਹ ਨਸ਼ੇ ਤੇ ਲਗਾ ਕੇ, ਆਪਣੀ ਨਸ ਤੇ ਲਗਾ ਕੇ ਦਿਖਾ ਰਹੀ ਆ। ਇੱਕ ਇਸ ਤਰੀਕੇ ਦੀ ਵੀਡੀਓ ਪਿਛਲੇ ਦਿਨੀ ਸਾਨੂੰ ਵੇਖਣ ਨੂੰ ਮਿਲੀ। ਸਕੂਲ ਦੀ ਬੱਚੀ ਆ, ਉਮਰ ਮਸਾਂ ਉਹਦੀ 13-14 ਸਾਲ ਹੋਣੀ ਆ। ਕਿਹੜੀ ਸਰਿੰਜ ਆ? ਇਹ ਸਰਿੰਜਾਂ ਨੇ। ਉਹ ਕਿੱਥੋਂ ਮਿਲ ਰਹੀਆਂ ਨੇ? ਕਰਿਆਨਾ ਸਟੋਰ ਤੋਂ ਮਿਲ ਰਹੀਆਂ ਨੇ। ਤੁਸੀਂ 31 ਦਸੰਬਰ ਤੇ ਕਹਿ ਰਹੇ ਹੋ ਕਿ ਨਸ਼ਾ ਮੁਕਤ ਪੰਜਾਬ ਕਰ ਦਿਆਂਗੇ। ਕਿਵੇਂ ਨਸ਼ਾ ਮੁਕਤ ਹੋਊਗਾ? ਸਾਡੇ ਨਾਲ ਪਟਿਆਲਾ ਦੇ ਸਮਾਜ ਸੇਵੀ ਨੇ, ਇਸ ਗੰਭੀਰ ਮਸਲੇ ਨੂੰ ਲੈ ਕੇ ਸਾਡੇ ਨਾਲ ਜੁੜੇ, ਸਾਨੂੰ ਅਪਰੋਚ ਕੀਤੀ ਕਿ ਮੇਰੀ ਸੁਣਵਾਈ ਨਹੀਂ ਹੋ ਰਹੀ ਕਿਤੇ, ਮੈਂ ਵੱਖ-ਵੱਖ ਚੈਨਲਾਂ ਕੋਲੇ ਗਿਆ, ਉਹ ਪਿੱਛੇ ਹਟ ਜਾਂਦੇ ਨੇ, ਕਈ ਵਾਰੀ ਰਿਪੋਰਟ ਬਣਾ ਲੈਂਦੇ ਨੇ, ਉਹ ਨਸ਼ਰ ਨਹੀਂ ਕਰਦੇ, ਡਰਦੇ ਨੇ ਸਰਕਾਰ ਦਾ ਦਬਾਅ। ਭਗਵੰਤ ਮਾਨ ਜੀ, ਅਸੀਂ ਚੁੱਪ ਨਹੀਂ ਰਹਿਣ ਵਾਲੇ। ਜੋ ਤੁਹਾਡੀ ਕਾਰਵਾਈ ਹੋ ਸਕਦੀ ਆ, ਅਸੀਂ ਉਹ ਪੱਤਰਕਾਰਤਾ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਜਿਹੜੀ ਪੱਤਰਕਾਰਤਾ ਪੰਜਾਬ ਦੇ ਲਈ ਉਸਾਰੂ ਹੋਵੇਗੀ, ਜਿਹੜੀ ਪੱਤਰਕਾਰਤਾ ਪੰਜਾਬ ਦੇ ਉਸਾਰੂ ਮੁੱਦਿਆਂ ਲਈ ਲੈ ਕੇ ਗੱਲ ਕਰੇਗੀ। ਅਸੀਂ ਕਿਸੇ ਪਾਰਟੀ ਦੇ ਲਈ ਨਾ ਤਾਂ ਕਿਸੇ ਪਾਰਟੀ ਦੇ ਕੋਲ ਵਿਕੇ ਸੀ, ਨਾ ਵਿਕਾਂਗੇ, ਨਾ ਝੁਕੇ ਸੀ, ਨਾ ਝੁਕਾਂਗੇ। ਅਸੀਂ ਹਮੇਸ਼ਾ ਮੁੱਦਿਆਂ ਦੀ ਗੱਲ ਕੀਤੀ ਹੈ ਔਰ ਮੁੱਦੇ ਅਸੀਂ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਆਵਾਂਗੇ। ਲੋਕਾਂ ਦਾ ਵਿਸ਼ਵਾਸ ਸਾਡੇ ਨਾਲ ਹੈ। ਤਾਂ ਭਾਈ ਸਾਹਿਬ, ਪੂਰਾ ਤਾਂ ਨਾਮ ਦੱਸੋ ਜੀ, ਇਹ ਤੁਹਾਨੂੰ ਸਰਿੰਜਾਂ ਮਿਲੀਆਂ ਕਿੱਥੋਂ?
ਮੇਰਾ ਨਾਮ ਗੁਰਮੁਖ ਸਿੰਘ ਗੁਰੂ ਆ ਜੀ, ਸੰਸਥਾ ਸਾਡੀ ਮਰੀਜ਼ ਮਿੱਤਰ ਹੈ।
ਜੀ।
ਤੇ ਸਰਿੰਜਾਂ ਨੇ ਇੱਕ ਮੁਹੱਲੇ ਵਿੱਚੋਂ ਮੈਂ ਲੰਘ ਰਿਹਾ ਸੀ ਤੇ ਇੱਕ ਛੋਟਾ ਬੱਚਾ ਇਹ ਸਿਰਿੰਜ ਦਾ ਦੇਖੋਗੇ ਮੂਹਰੇ ਜਿਹੜਾ ਕੈਪ ਲੱਗਿਆ ਹੋਇਆ, ਇਹਨੂੰ ਇਦਾਂ ਖੋਲ ਕੇ ਇਹਨੂੰ ਪੀ ਰਿਹਾ ਸੀ। ਇਦਾਂ ਬਾਹਰ ਨੀਚੋਂ ਜੈਲ ਨਿਕਲਦੀ ਆ। ਜਦੋਂ ਮੈਂ ਦੇਖਿਆ ਵੀ ਇਹ ਬੱਚਾ ਕੀ ਪੀ ਰਿਹਾ, ਉਹਦੀ ਮਾਂ ਨੂੰ ਪੁੱਛਿਆ, ਬਲਕਿ ਮੈਂ ਉਹਦੀ ਮਾਂ ਨਾਲ ਸੀ, ਉਹ ਕਹਿੰਦੀ ਇਹ ਮਿੱਠਾ ਵੀ ਤਰਲ ਪਦਾਰਥ ਆ, ਜੈਲੀ ਆ, ਇਹ ਬੱਚਾ ਪੀ ਰਿਹਾ। ਤਾਂ ਮੈਂ ਦੇਖਿਆ ਤਾਂ ਸਿਰਿੰਜ ਮੈਂ ਪੂਰੀ ਬਿਲਕੁਲ ਇਹ ਹੂਬਹੂ ਨਵੀਂ ਸਿਰਿੰਜ ਹੁੰਦੀ ਹੈ ਉਵੇਂ ਆ, ਜਾਂ ਕੈਮਿਸਟ ਸ਼ਾਪ ਤੋਂ ਮਿਲਦੀ ਆ। ਉਦੋਂ ਬਾਅਦ ਮੈਂ ਉਸੇ ਕਰਿਆਨਾ ਸਟੋਰ ਤੋਂ ਦੋ ਸਰਿੰਜਾਂ ਲੈ ਲਈਆਂ। ਉਸ ਤੋਂ ਬਾਅਦ ਮੈਂ ਆਪਣੇ ਟੀਮ ਦੇ ਸਾਡੇ ਵਲੰਟੀਅਰ ਮੈਂ ਭੇਜੇ ਪਟਿਆਲਾ ਸ਼ਹਿਰ ਦੇ ਵੱਖ-ਵੱਖ ਏਰੀਆ ਵਿੱਚ, ਸਲਮ ਏਰੀਆ ਵਿੱਚ, ਜਿੱਥੇ ਕਿ ਹਰ ਦੁਕਾਨ ਤੇ ਇਹ ਵਿਕ ਰਹੀ ਸੀ।
ਕਿੰਨੇ ਰੁਪਏ ਦਾ ਜੀ
ਇਹ? ਸਿਰਫ 5 ਰੁਪਏ ਦੀ ਮਿਲ ਰਹੀ ਆ। 5 ਰੁਪਏ 'ਚ ਮਿੱਠਾ ਜ਼ਹਿਰ ਦਿੱਤਾ ਜਾ ਰਿਹਾ ਬੱਚਿਆਂ ਨੂੰ ਇਹ। ਸਭ ਤੋਂ ਪਹਿਲੀ ਗੱਲ ਤਾਂ ਇਸਦੇ ਸਿਰਿੰਜ ਦੇ ਉੱਤੇ ਕੋਈ ਦਾ ਲੈਬਲ, ਕੋਈ ਐਕਸਪਾਇਰੀ, ਕਿਹੜੀ ਕੰਪਨੀ ਬਣਾ ਰਹੀ ਹੈ, ਕੁਝ ਨਹੀਂ ਹੈਗਾ ਵੀ ਕੀ ਮਟੀਰੀਅਲ ਹੈ ਇਹ।
ਕਿੱਥੋਂ ਬਣ
ਜੇ ਆਪਾਂ ਗੱਲ ਕਰੀਏ ਮਟੀਰੀਅਲ ਦੀ, ਉਹ ਦੂਜਾ ਪੁਆਇੰਟ ਜਿਹੜਾ ਕਿ 5 ਰੁਪਏ ਦੀ ਨਵੀਂ ਸਿਰਿੰਜ ਕੈਮਿਸਟ ਸ਼ਾਪ ਤੋਂ ਮਿਲਦੀ ਹੈ ਬੜੀ ਔਖੀ। ਨਵੀਂ ਸਿਰਿੰਜ ਦੀ ਜਿਹੜੀ ਵੈਲਿਊ ਹੈ 5 ਰੁਪਏ ਹੈ, ਤੇ ਇੱਕ ਇਹ ਸਿਰਿੰਜ ਵਿੱਚ ਨਵੀਂ ਚ ਬੰਦਾ ਕਿਵੇਂ ਇੱਕ ਜੈਲੀ ਭਰ ਭਰ ਕੇ ਵੇਚ ਰਿਹਾ? ਸਵਾਲ ਇਹ ਖੜਾ ਹੁੰਦਾ, ਤਾਂ ਸਾਨੂੰ ਸ਼ੱਕ ਪੈਂਦਾ ਕਿ ਸਿਰਿੰਜ ਕਿਤੇ ਨਾ ਕਿਤੇ ਯੂਜ਼ਡ ਹੈ ਇਹ। ਤੁਸੀਂ ਨੋਟ ਕਰੋਗੇ ਜਿਹੜਾ ਸਿਰਿੰਜ ਦਾ, ਇਹ ਦੇਖੋ ਸਿਰਿੰਜ ਹੈ ਆ, ਇਹਦੇ ਮੂਹਰੇ ਪੁਆਇੰਟ ਲੱਗਿਆ ਹੁੰਦਾ। ਇਹ ਸਿਰਿੰਜ ਜਿਹੜੀ ਜੈਲੀ ਵਾਲੀ ਆ, ਤੁਹਾਨੂੰ ਮੈਂ ਇੱਕ ਨਵੀਂ ਸਿਰਿੰਜ ਆਪਣੇ ਨਾਲ ਲੈ ਕੇ ਆਇਆ, ਉਹ ਦਿਖਾਨਾ ਮੈਂ। ਇਹ ਸਿਰਿੰਜ ਕੰਪਨੀ ਵੱਲੋਂ ਪੈਕ ਹੈ ਬਕਾਇਦਾ, ਸਾਡੇ ਕੋਲ ਇਹਦਾ GST bill ਸਾਡੇ ਕੋਲ ਅਵੇਲੇਬਲ ਹੁੰਦਾ।
ਤੇ ਇਹ ਸਿਰਿੰਜ ਦੇ ਨਾਲ ਆਪਾਂ ਦੇਖ ਰਹੇ ਹਾਂ ਕਿ ਨੀਡਲ ਵੱਖਰੀ ਹੁੰਦੀ ਆ।
ਹਾਂ, ਇਹ ਨੀਡਲ ਲੱਗ ਜਾਂਦੀ ਹੈ ਦੂਸਰੀ
ਇਹ ਦੇਖੋ, ਆਹ ਨੀਡਲ ਲੱਗ ਜਾਂਦੀ ਆ, ਤੁਹਾਨੂੰ ਲਾ ਕੇ ਦਿਖਾਵਾਂਗੇ ਵੀ। ਤਾਂ ਮੇਰਾ ਸਵਾਲ ਹੈ ਕਿ ਇਹ ਦੋਨੇ ਸਰਿੰਜਾਂ ਦੇਖੋ ਹੁਣ ਸੇਮ ਹੋ ਗਈਆਂ। ਜਿਹਦਾ ਜਿਹੜਾ ਆਹ ਪੁਆਇੰਟ ਹੈਗਾ, ਇਹ ਨੀਡਲ ਮੈਂ ਇਹ ਟੁੱਟ ਜਾਂਦਾ ਹੈ। ਇਹ ਨਿਕਲ ਕੇ ਇਹ ਪੁਆਇੰਟ ਪਿੱਛੇ ਰਹਿ ਜਾਂਦਾ ਹੈ। ਅਗਰ ਕੰਪਨੀ ਵੱਲੋਂ, ਮੈਂ ਕਹਿੰਦਾ ਕੋਈ ਕੰਪਨੀ ਵੱਲੋਂ ਸਿਰਿੰਜ ਤਿਆਰ ਕੀਤੀ ਵੀ ਗਈ ਹੈ, ਮੈਨੂਫੈਕਚਰਿੰਗ ਕੀਤੀ ਵੀ ਗਈ ਆ, ਤਾਂ ਕੰਪਨੀ ਇਹ ਪਿੱਛੇ ਪੁਆਇੰਟ ਨਾ ਛੱਡਦੀ, ਕੋਈ ਹੋਰ ਕੈਪ ਲਾ ਦਿੰਦੀ ਇਹਨੂੰ ਬੰਦ ਕਰਨ ਵਾਸਤੇ ਇਹਦਾ ਮੂੰਹ। ਪਰ ਇਹ ਜਿਹੜਾ ਹੈਗਾ ਪੁਆਇੰਟ ਵੀ, ਆਹ ਸਿਰਿੰਜ ਦੇਖੋ, ਨੀਡਲ ਆਪਾਂ ਨੂੰ ਇੱਥੋਂ ਉਤਾਰਦੇ ਆ ਤੇ ਇੱਥੇ ਲੱਗ ਗਈ। ਹੁਣ ਇਹਦਾ ਕੀ ਹੋ ਰਿਹਾ? ਬਹੁਤ ਮਿਸਯੂਜ਼ ਹੋ ਰਿਹਾ। ਕੈਮਿਸਟ ਕੋਲ ਸਿਰਿੰਜ ਨਹੀਂ ਮਿਲਦੀ। ਜਿਹੜੇ ਨਸ਼ੇੜੀ ਨੇ, ਛੇਵਾਂ ਦਰਿਆ ਪੰਜਾਬ 'ਚ ਵਗ ਰਿਹਾ, ਚਿੱਟੇ ਦੇ ਇੱਕ ਲਾਲੇ ਝੁੰਡ ਬਣ ਕੇ ਚਿੱਟਾ ਲਾਉਂਦੇ ਨੇ, ਉਹ ਲੈ ਕੇ ਵਰਤ ਰਹੇ ਨੇ।
ਇਹ ਪੰਜਾਬੀ ਥੋੜਾ ਜਿਹਾ ਗੌਰ ਕਰੋ, ਤੁਹਾਡੇ ਨਾਲ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਆ। ਤੁਹਾਡੇ ਬੱਚਿਆਂ ਨੂੰ, ਇੱਕ ਤਾਂ ਸੱਤਵਾਂ ਦਰਿਆ ਚੱਲ ਰਿਹਾ, ਤੁਸੀਂ ਬੱਚੇ ਬਾਹਰ ਭੇਜ ਰਹੇ ਹੋ, ਇੱਥੇ ਬੱਚਾ ਰਹਿਣਾ ਚਾਹੁੰਦਾ। ਜਿਹੜਾ ਛੇਵਾਂ ਦਰਿਆ ਚੱਲ ਰਿਹਾ, ਇਹਦੇ ਵਿੱਚ ਤੁਹਾਨੂੰ ਆਹ ਪਰੋਸਿਆ ਜਾ ਰਿਹਾ। ਆਹ ਸੂਈ ਆ, ਇਹ ਇਸ ਦੇ ਵਿੱਚ ਵੀ ਲੱਗੇ। ਇਹ ਨਕਲੀ ਸਰਿੰਜ ਆ ਜਿਹੜੀ 5 ਰੁਪਏ ਦੀ ਮਿਲਦੀ ਆ, ਕਰਿਆਨਾ ਸਟੋਰ ਤੋਂ ਮਿਲ ਰਹੀ ਹੈ। ਇਹ ਹੈਗੀ ਆ ਕੰਪਨੀ ਦੀ ਸਰਿੰਜ ਜਿਹੜੀ ਹੈਗੀ ਆ, ਇਹ ਤੇ ਵੀ ਲੱਗ ਜਾਂਦਾ ਕੈਪ। ਤਾਂ ਕਿਵੇਂ ਤੁਹਾਡੇ ਬੱਚਿਆਂ ਨੂੰ ਘਰ ਤੱਕ ਅਪਰੋਚ ਕੀਤੀ ਜਾ ਰਹੀ ਹੈ? ਛੋਟੇ ਬੱਚੇ, ਮਤਲਬ 5-7 ਸਾਲ ਦਾ ਬੱਚਾ ਇਹਨੂੰ ਯੂਜ਼ ਕਰਨ ਲੱਗ ਜਾਂਦਾ ਜੀ।
ਜਿਹੜੇ ਬੱਚੇ, ਮੈਂ ਦੇਖਿਆ ਬੱਚਾ ਸਿਰਿੰਜ ਨੂੰ ਪੀ ਰਿਹਾ ਸੀ ਜੈਲੀ ਕੱਢ ਕੇ, ਉਹ ਬੱਚਾ 3 ਸਾਲ ਦਾ ਸੀ। ਜਿੱਥੋਂ ਕਿ ਜਿਹੜਾ ਮੇਰਾ ਹੈਗਾ ਵੀ ਮਾਈਂਡ ਇਸ ਤੇ ਗਿਆ, ਗੱਲ ਤੇ ਨੋਟਿਸ ਕੀਤਾ ਮੈਂ, ਤੇ ਮੈਂ ਸੋਚਿਆ ਮੇਰੇ ਖੁਦ ਦੇ ਮੇਰੇ ਆਪਣੇ ਬੱਚੇ ਵੀ ਨੇ, ਕੱਲ੍ਹ ਨੂੰ ਮੇਰੇ ਬੱਚੇ ਵੀ ਸਿਰਿੰਜ ਲੱਗ ਸਕਦੇ ਨੇ। ਅੱਜ ਇਹ ਬੱਚਾ ਸਿਰਿੰਜ ਨਾਲ ਪਿਆਰ ਕਰੂਗਾ, ਵੱਡਾ ਹੋ ਕੇ ਬੱਚਾ ਸਿਰਿੰਜ ਨੂੰ ਵਰਤੂਗਾ ਵੀ। ਜਿਨ੍ਹਾਂ ਬੱਚਿਆਂ ਦੇ ਹੱਥਾਂ ਵਿੱਚ ਪੈਨ ਜਾਂ ਪੈਨਸਲ ਹੋਣਾ ਚਾਹੀਦਾ, ਉਹਨਾਂ ਪਾਸ ਸਿਰਿੰਜ ਪਕੜਾ ਰਹੇ ਹਾਂ। ਇੱਕ ਸਿਰਿੰਜ ਕਲਚਰ ਪ੍ਰਮੋਟ ਕਰ ਰਹੇ ਹਾਂ। ਸਾਡੀ ਸੰਸਥਾ ਮਰੀਜ਼ ਮਿੱਤਰਾ ਬੇਸਿਕਲੀ ਜਿਹੜਾ ਸਿਰਿੰਜ ਕਲਚਰ ਆ, ਇਹਦੇ ਖਿਲਾਫ ਚੱਲ ਰਹੀ ਆ। ਤੇ ਉਸ ਤੋਂ ਬਾਅਦ ਅਸੀਂ ਮਤਲਬ ਸਿਹਤ ਵਿਭਾਗ ਨੂੰ, ਸਿਵਲ ਸਰਜਨ ਸਾਹਿਬ ਨੂੰ
ਮੇਰੇ ਇੱਥੇ ਸਾਥੀ ਨੇ, ਉਹਨਾਂ ਨੂੰ ਕਹੂੰਗਾ ਜੇਕਰ ਇੱਥੇ ਰਿਪੋਰਟ ਦੇ ਵਿੱਚ ਡਾਕਟਰ ਬਲਬੀਰ ਸਿੰਘ ਸਾਡੇ ਸਿਹਤ ਮੰਤਰੀ ਨੇ, ਜੇਕਰ ਉਹਨਾਂ ਨਾਲ ਗੱਲ ਹੋ ਸਕਦੀ ਹੈ, ਕਾਈਂਡਲੀ ਜ਼ਰੂਰ ਫੋਨ ਪੈ ਉਹਨਾਂ ਦਾ ਕਰੋ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ, ਉਹ ਫੋਨ ਚੁੱਕਦੇ ਨੇ ਕਿ ਨਹੀਂ ਚੁੱਕਦੇ। ਜੇਕਰ ਹੋਰ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਫੋਨ ਹੋ ਸਕਦਾ ਤਾਂ ਲਾਜ਼ਮੀ ਕਰਿਓ, ਕਿਉਂਕਿ ਅੱਜ ਮਸਲਾ ਲੋਕਾਂ ਦੇ ਬੱਚਿਆਂ ਦੀ ਜਾਨ ਦਾ ਮਸਲਾ ਹੈ। ਤੇ ਡਾਕਟਰ ਸਾਹਿਬ, ਜਿਹੜਾ ਇੱਥੇ ਤੁਸੀਂ ਇੱਕ ਹੋਰ ਗੱਲ ਕਰ ਰਹੇ ਸੀ ਇਸ ਤੋਂ ਪਹਿਲਾਂ, ਸਾਡੇ ਨਾਲ ਇੰਟਰਵਿਊ ਕਰਨ ਤੋਂ ਪਹਿਲਾਂ, ਕਿ ਖੰਡਰ ਬਿਲਡਿੰਗਾਂ ਦੇ ਵਿੱਚ ਤੁਹਾਨੂੰ ਸਿਰਿੰਜ ਮਿਲ ਰਹੀਆਂ।
ਜੀ ਬਿਲਕੁਲ।
ਇਹ ਮਿਲ ਰਹੀਆਂ ਅਸਲੀ ਵਾਲੀਆਂ ਜਾਂ ਇਹ ਮਿਲ ਰਹੀਆਂ?
ਆਹ ਮਿਲ ਰਹੀਆਂ ਨੇ, ਕਿਉਂਕਿ ਤੁਸੀਂ ਦੇਖੋ ਜਿਹੜੀ ਅਸਲੀ ਸਿਰਿੰਜ ਨਾ, ਇਹਦੇ ਉੱਤੇ ਆਹ 1 2 3 ml mark ਹੈਗਾ, ਇਹਦੇ ਉੱਤੇ ਮਾਰਕ ਨਹੀਂ ਹੈਗਾ। ਪਰ ਇਹ ਦੱਸਾਂ ਮੈਂ, ਮਿਟ ਵੀ ਜਾਂਦਾ ਇਹ, ਅਗਰ ਆਪਾਂ ਮਿਟਾਵਾਂਗੇ ਮਿਟ ਜੂਗਾ ਇਹ। ਪਰ ਜੇ ਆਪਾਂ ਗੱਲ ਕਰੀਏ ਵੀ ਕਿਤੇ ਆਮ ਜਿਹੜੇ ਇੱਕ ਨਸ਼ੇੜੀਆਂ ਦੀ ਅਪਰੋਚ ਸਿਰਿੰਜ ਲੈਣੀ ਔਖੀ ਸੀ, ਮਤਲਬ ਸਿਰਿੰਜ ਕੈਮਿਸਟ ਤੇ 5 ਰੁਪਏ ਦੀ ਆ, ਉਹ 100 ਰੁਪਏ ਆਫਰ ਕਰਦੇ ਨੇ ਆ ਕੇ। ਸਾਡੇ ਕੋਲ ਮੁੰਡੇ ਕੀ ਕੁੜੀਆਂ ਵੀ ਲੈਣ ਆਉਂਦੀਆਂ ਨੇ ਵੀ ਸਾਨੂੰ ਸਿਰਿੰਜ ਦਿਓ ਜੀ। ਜੇ ਮਨਾ ਕਰੋ, ਇੱਕ ਲੜਕੀ ਤਾਂ ਮੈਨੂੰ ਕਹਿੰਦੀ ਤੁਸੀਂ ਆਪਣੀ ਦੁਕਾਨ ਨੂੰ ਤਾਲਾ ਲਗਾ ਦਿਓ, ਤੁਸੀਂ ਕੈਮਿਸਟ ਸ਼ਾਪ ਕਾਹਦੇ ਵਾਸਤੇ ਖੋਲੀ ਬੈਠੇ ਹੋ, ਤੁਹਾਡੇ ਕੋਲ ਸਿਰਿੰਜ ਨਹੀਂ ਹੈਗੀ ਇੱਕ। ਅਸੀਂ ਹੱਥ ਜੋੜਦੇ, ਸਾਡੇ ਕੋਲ ਤਾਂ ਹੈ ਹੀ ਨਹੀਂ ਜੀ। ਪਰ ਉਹਨਾਂ ਵਾਸਤੇ ਸੌਖੀ ਅਪਰੋਚ ਹੋ ਗਈ ਵੀ ਕੈਮਿਸਟ ਸ਼ਾਪ ਦੇ ਬਜਾਏ ਕਿਸੇ ਵੀ ਕਰਿਆਨਾ ਸਟੋਰ 'ਚ, ਕਿਸੇ ਕਨਫੈਕਸ਼ਨਰੀ ਸਟੋਰ 'ਚ, ਕਿਸੇ ਗਲੀ 'ਚ, ਕਿਸੇ ਮੁਹੱਲੇ 'ਚ, ਕਿਸੇ ਪਿੰਡ 'ਚ ਜਾਓ, ਭਾਵੇਂ ਡੱਬਾ ਲੈ ਕੇ ਆ ਜਾਓ। 5 ਰੁਪਏ ਸਿਰਿੰਜ ਮਿਲ ਰਹੀ ਹੈ। ਉਹਦੀ ਤਾਂ ਮੁੱਖ ਕਾਰਨ ਹੈ ਕਿ ਪਿਛਲੇ ਦਿਨ ਤੁਸੀਂ ਇੱਕ ਸਰਵੇ ਹੋਇਆ ਪੰਜਾਬ ਵਿੱਚ, 10,000 HIV positive patient ਵਧੇ ਨੇ ਆਪਣੇ ਪੰਜਾਬ 'ਚ ਕਿਤੇ ਨਾ ਕਿਤੇ ਉਹਦਾ ਮੁੱਖ ਕਾਰਨ ਆ ਸਰਿੰਜਾਂ ਨੇ।
ਜੀ।
ਜਿਹੜਾ ਸਰਿੰਜ ਕਲਚਰ, ਇੱਕ ਆਪਾਂ ਚਿੱਟਾ ਲਾਉਣ ਵਾਲੇ ਇੱਕ ਝੁੰਡ ਬਣ ਕੇ ਚਿੱਟਾ ਲਾਉਂਦੇ ਨੇ, ਇੱਕ ਸਰਿੰਜ ਵਰਤਦੇ, ਇੱਕੋ ਸੂਈ ਵਰਤਦੇ ਨੇ ਉਹ ਵੀ ਇੱਕ 10,000 ਜਿਹੜਾ ਪੇਸ਼ੈਂਟ ਪੰਜਾਬ 'ਚ ਵੱਧ ਗਿਆ।
ਜੀ। ਜੀ।
ਆਹ ਹੁਣ ਜਿਹੜਾ ਬੱਚੇ ਆਪਾਂ ਕਿਸੇ ਯੂਜ਼ ਸਰਿੰਜ ਜੇ ਮੰਨ ਲਓ ਆ ਜਾਂਦੀ, ਬੱਚਿਆਂ ਨੂੰ ਜੈਲੀ ਨੂੰ ਪੀਂਦਾ, ਤਾਂ ਬਿਮਾਰੀਆਂ ਬੱਚਿਆਂ 'ਚ ਵੀ ਫੈਲਣਗੀਆਂ ਉਹ, ਭਾਵੇਂ ਕੋਈ HIV patient ਆ, ਉਹ ਕੋਈ ਕੈਂਸਰ ਪੇਸ਼ੈਂਟ ਆ, ਕੋਈ ਹੋਰ ਬਿਮਾਰੀ ਦਾ ਪੇਸ਼ੈਂਟ ਆ। ਤਾਂ ਸਾਡੇ ਹੀ ਬਾਰ-ਬਾਰ ਪੰਜਾਬ ਸਰਕਾਰ ਨੂੰ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਹੈ ਕਿ ਇਹਦੀ ਕੋਈ ਜਾਂਚ ਕਰਵਾਈ ਜਾਵੇ ਤੇ ਵੱਡੇ ਲੈਵਲ ਤੇ ਤੁਸੀਂ ਇਹਦਾ ਕੋਈ ਮਤਲਬ ਜਾਂਚ ਕਰਾਓਗੇ ਤਾਂ ਹੀ ਕੋਈ ਹੱਲ ਨਿਕਲ ਕੇ ਆਊਗਾ।
ਜੀ, ਕਿ ਕੋਈ ਬੱਚੇ ਨੂੰ ਪੁੱਛਿਆ ਕਿੱਥੋਂ ਇਹ ਸਿਰਿੰਜ ਮਿਲੀ? ਬੱਚਿਆਂ ਦੇ ਮਾਪੇ ਪੁੱਛਦੇ ਕਿ ਕਿੱਥੋਂ ਲੈ ਕੇ ਆਉਣੇ ਆ, ਕਿਉਂਕਿ ਘਰ 'ਚ ਸਿਰਿੰਜ ਤਾਂ ਜਾਂਦੀ ਹੋਵੇਗੀ।
ਜੀ ਵੀ ਤੁਹਾਡੇ ਮੈਂ ਮਾਧਿਅਮ ਰਾਹੀਂ ਮੈਂ ਮਾਪਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਬੱਚਾ ਅਗਰ ਬਾਜ਼ਾਰੋਂ ਕੁਝ ਖਰੀਦਦਾ, ਲੈ ਕੇ ਤਾਂ ਘਰੇ ਹੀ ਆਉਂਦਾ, ਤਾਂ ਮਾਪਿਆਂ ਨੂੰ ਲੋੜ ਹੈ ਜਾਗਰੂਕ ਹੋਣ ਦੀ ਨਾਲ ਬੱਚਾ ਕੀ ਖਰੀਦ ਰਿਹਾ, ਕੀ ਖਾ ਰਿਹਾ, ਕੀ ਪੀ।
ਤਾਂ ਅਸੀਂ ਐਸਐਮਓ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਐਸਐਮਓ ਸਾਹਿਬ ਇਸ ਪੂਰੇ ਮਾਮਲੇ ਤੇ ਕੀ ਬੋਲਦੇ ਨੇ, ਕਿਉਂਕਿ ਅੱਜ ਜ਼ਿੰਮੇਵਾਰੀ ਉਹ ਸੀਟ ਤੇ ਬੈਠੇ ਲੋਕਾਂ ਦੀ।
ਤੁਸੀਂ ਭਾਜੀ
ਤਾਂ ਗੱਲਬਾਤ ਕਰਦੇ ਰਵਾਂਗੇ ਨਾਲੋਂ ਨਾਲ, ਔਰ ਸਾਡੀ ਕੋਸ਼ਿਸ਼ ਹੈ ਕਿ ਡਾਕਟਰ ਸਾਹਿਬ ਨਾਲ ਗੱਲਬਾਤ ਹੋਵੇ। ਤਾਂ ਕਿੰਨੇ ਕੁ ਹੁਣ ਤੱਕ ਤੁਸੀਂ ਇਹ ਸਰਿੰਜਾਂ ਜਿਹੜੀਆਂ ਯੂਜ਼ ਹੋਈਆਂ ਸਰਿੰਜਾਂ ਇਕੱਠੀਆਂ ਕਰ ਚੁੱਕੇ ਹੋ ਜੀ? ਐਸਐਮਓ ਸਾਹਿਬ? ਸਰ, ਮੈਂ ਰਮਨਦੀਪ ਗੱਲ ਕਰ ਰਿਹਾ ਸੀ Global Talks ਤੋਂ ਜੀ। ਅੱਜ ਅਸੀਂ ਇੱਕ ਗੰਭੀਰ ਮੁੱਦੇ ਤੇ ਚਰਚਾ ਕਰ ਰਹੇ ਹਾਂ, ਜਿਹੜੀਆਂ ਕਰਿਆਨਾ ਸਟੋਰਾਂ ਤੇ ਸਰਿੰਜ, ਜੈਲੀ ਵਾਲੀਆਂ ਸਰਿੰਜ ਵਿਕ ਰਹੀਆਂ ਜੀ। ਕੀ ਤੁਹਾਨੂੰ ਉਹ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਹੈ ਜੀ?
ਹਾਂਜੀ, ਕਿਉਂ ਨਹੀਂ ਹੈ ਜੀ, ਬਿਲਕੁਲ ਹੈ।
ਕਿੰਨੇ ਲੋਕਾਂ ਤੇ ਕਾਰਵਾਈ ਕਰ ਦਿੱਤੀ ਗਈ ਹੈ? ਕਿੰਨੇ ਕਿੰਨੇ ਹੁਣ ਤੱਕ ਤੁਸੀਂ ਇਹ ਸਰਿੰਜਾਂ ਫੜ ਚੁੱਕੇ, ਕਿੰਨੇ ਲੋਕਾਂ ਦੇ ਕੇਸ ਦਰਜ ਕਰ ਦਿੱਤਾ ਜੀ?
ਦੇਖੋ ਜੀ, ਏਦਾਂ ਨਹੀਂ, ਇੰਨਾ ਆਫ ਹੈਂਡ ਮੈਨੂੰ ਕੋਈ ਕਾਰਵਾਈ ਕਿੰਨੀ ਕਿੰਨੀ ਦੀ ਕੀ ਹੋਗੀ।
ਹਾਂਜੀ।
ਮੇਰੀ ਟੀਮ ਜਾ ਕੇ ਸਾਰੀ ਚੈਕਿੰਗ ਕਰਾਈ, ਰਿਪੋਰਟ ਉਹਨਾਂ ਨੇ ਸਾਰੇ ਸੈਂਪਲ ਉਹਨਾਂ ਨੇ ਕਨਫਿਸਕੇਟ ਕਰ ਲਿਆ ਜੀ। ਹੁਣ ਉੱਥੇ ਜਾਣਗੇ ਸਭ ਚੈਕਿੰਗ ਹੋਗੀ।
ਇਹ ਕਿੱਥੋਂ ਸਰਿੰਜ ਆ ਰਹੀਆਂ ਸਰ? ਸਰ, ਸਰਿੰਜ ਕਿੱਥੋਂ ਆ ਰਹੀਆਂ ਇਹ ਜੀ?
ਇਹ ਸਰਿੰਜ ਇਹ ਪੰਜਾਬ ਚੋਂ ਨਹੀਂ ਆ ਰਹੀ, ਕਿਸੇ ਹੋਰ ਸਟੇਟ ਚੋਂ ਆ ਰਹੀ ਹੈ।
ਸਰ, ਹੋਰ ਸਟੇਟ ਚੋਂ ਪੰਜਾਬ ਦੇ ਵਿੱਚ ਸਰਿੰਜਾਂ ਆ ਰਹੀਆਂ, ਸਿਹਤ ਵਿਭਾਗ ਕੀ ਸੁੱਤਾ ਹੋਇਆ?
ਜਵਾਬ ਮੈਂ ਨਹੀਂ ਦੇ ਸਕਦਾ ਜੀ, ਨਾ ਇਹਦਾ ਜਵਾਬ ਮੈਂ ਨਹੀਂ।
ਕਿੰਨੇ ਤੁਸੀਂ ਆਪ ਦੇ ਤੌਰ ਤੇ, ਤੁਸੀਂ ਤੁਹਾਡਾ ਕੰਮ ਸਿਹਤ ਵਿਭਾਗ ਕਰ ਰਿਹਾ, ਤੁਹਾਡੇ ਕੋਲ ਰਿਪੋਰਟ ਆਈ, ਕਿੰਨੇ ਲੋਕਾਂ ਤੇ ਤੁਸੀਂ ਰਿਕਮੈਂਡੇਸ਼ਨ ਕੀਤੀ ਹੈ ਕਿ ਪਰਚਾ ਦਰਜ ਕਰੋ ਜੀ?
ਹਾਂਜੀ।
ਕਿੰਨੇ ਲੋਕਾਂ ਦੀ ਤੁਸੀਂ ਰਿਕਮੈਂਡੇਸ਼ਨ ਕਰਤੀ ਜਿੱਥੋਂ
ਇਹਦਾ ਮੈਨੂੰ ਡੀਐਚਓ ਸਾਹਿਬ ਮਿਲੇ ਨਹੀਂ, ਮੈਨੂੰ ਤਾਂ ਜੀ ਅਜੇ ਕੰਪਲੀਟ ਮੇਰੇ ਕੋਲ ਰਿਪੋਰਟ ਹੀ ਨਹੀਂ ਹੈਗੀ ਕੀ ਹੋਇਆ। ਬਸ ਇਹਨਾਂ ਮੈਨੂੰ ਪਤਾ ਵੀ ਇਹ ਕਰਾਏ ਜਾ ਕੇ ਦੇਖ ਕੇ।
ਤਾਂ ਐਸਐਮਓ ਸਾਹਿਬ ਕੋਲੇ ਕੰਪਲੀਟ ਰਿਪੋਰਟ ਹੀ ਨਹੀਂ, ਮੰਨ ਰਹੇ ਆ ਕਿ ਸਾਡੇ ਕੋਲ ਸਰਿੰਜਾਂ ਦਾ ਮਾਮਲਾ ਆਇਆ, ਰਿਕਮੈਂਡੇਸ਼ਨ ਕੀ ਹੋਏਗੀ ਉਹ ਹਲੇ?
ਜਨਾਬ ਜੀ, ਤੁਸੀਂ ਮੈਨੂੰ ਬੋਲ ਕਿੱਧਰ ਰਹੇ ਹੋ?
ਤਾਂ ਇਸ ਤਰੀਕੇ ਦੇ ਨਾਲ ਅੱਜ ਵੀ ਮੰਨ ਰਹੇ ਆ ਕਿ ਸਾਡੇ ਕੋਲ ਰਿਪੋਰਟ ਆਈ ਆ, ਮੰਨ ਰਹੇ ਸਭ ਕੁਝ, ਪਰ ਰਿਕਮੈਂਡੇਸ਼ਨ ਨਹੀਂ ਕੋਈ ਹੈਗੀ ਕਿ ਅਸੀਂ ਪਰਚਾ ਦਰਜ ਕਰਾਵਾਂਗੇ। ਇਹ ਹਾਲਾਤ ਸਾਡੇ ਸਿਹਤ ਵਿਭਾਗ ਦੇ ਹੈਗੇ ਨੇ। ਤਾਂ ਡਾਕਟਰ ਸਾਹਿਬ, ਚਿੰਤਾ ਦਾ ਵਿਸ਼ਾ ਬਹੁਤ ਜਿਹੜਾ ਹੈਗਾ ਗੰਭੀਰ ਚਿੰਤਾ ਦਾ ਵਿਸ਼ਾ ਇਸ ਵੇਲੇ ਪੰਜਾਬ ਦੇ ਸਾਹਮਣੇ।
ਬਹੁਤ ਗੰਭੀਰ ਮੁੱਦਾ ਜੀ। ਤੇ ਸਿਹਤ ਵਿਭਾਗ ਨੂੰ ਅਸੀਂ ਇੱਕ ਦੱਸਿਆ ਜੀ ਸ਼ੋਪ ਤੇ ਵੀ ਆ, ਉਹ ਹੋਲਸੇਲਰ ਹੈ, ਪਟਿਆਲੇ ਦਾ ਵੱਡਾ ਡਿਸਟ੍ਰੀਬਿਊਟਰ ਹੈ, ਜਿਹਦੇ ਕੋਲ ਅਸੀਂ ਮਤਲਬ 1000 ਪੀਸ ਲੈਣ ਗਏ ਸੀ। ਅਸੀਂ ਉਹਦੀ ਵੀਡੀਓ ਵੀ ਬਣਾਈ ਸੀ। 1000 ਪੀਸ ਤੋਂ ਵੀ ਅਵੇਲੇਬਲ ਨੇ। ਸਾਡੇ ਦੱਸੇ ਮੁਤਾਬਿਕ ਸਿਹਤ ਵਿਭਾਗ ਉੱਥੇ ਗਿਆ, ਰੇਡ ਤਾਂ ਕੀਤੀ ਹੈ, ਪਰ ਉੱਥੇ 18 ਡੱਬੇ ਮਿਲੇ ਨੇ, ਜਿਨ੍ਹਾਂ ਵਿੱਚੋਂ 30 ਸਰਿੰਜਾਂ ਇੱਕ ਡੱਬੇ 'ਚ ਹੁੰਦੀਆਂ ਨੇ। ਉਹਨਾਂ ਨੇ ਚਾਰ ਡੱਬੇ ਨਾਲ ਲੈ ਕੇ ਗਏ ਨੇ, ਆਪਣੇ ਸੈਂਪਲ ਭਰਿਆ। ਉਸ ਤੋਂ ਬਾਅਦ ਪਰ ਇੱਕ ਦੁਕਾਨ ਤੇ ਉਹਨਾਂ ਰੇਡ ਕੀਤੀ। ਅਸੀਂ ਕਹਿੰਦੇ ਰਹੇ ਵੀ ਪਟਿਆਲੇ 'ਚ ਹੋਰ ਵੀ ਵੱਡੇ ਸਟਾਕਿਸਟ ਨੇ, ਉੱਥੇ ਰੇਡ ਕੀਤੀ ਜਾਵੇ। ਪਰ ਉਹ ਇੱਕ ਦੁਕਾਨ ਤੇ ਹੀ ਮਤਲਬ ਖਾਨਾ ਪੂਰਤੀ ਕਰਕੇ।
ਕੌਣ ਆਏ ਸੀ ਜੀ?
ਸਿਹਤ ਵਿਭਾਗ ਦੇ ਡਾਕਟਰ ਆਏ ਸੀ, ਵਿਜੇ।
ਉਹਨਾਂ ਨੇ ਉਹਨਾਂ ਨੇ ਕੀ ਕਿਹਾ ਕਿ ਕਿਸੇ ਤੇ ਪਰਚਾ ਦਰਜ ਹੋ ਜੇ, ਕਿਉਂਕਿ ਇਹ ਤਾਂ ਬੜਾ ਸੰਸੀ
DHO। ਅਸੀਂ ਉਹਨਾਂ ਨੂੰ ਮੁੱਚੇ ਪੁੱਛਿਆ, ਤੁਸੀਂ ਇੱਕ ਸ਼ੋਪ ਤੇ ਬੈਠੇ ਸੀ ਸਰ, ਵੱਡਾ ਸ਼ਹਿਰ ਆ, ਚਲੋ ਆਪਾਂ ਚੱਲਦੇ ਹਾਂ ਹੋਰ ਪਾਸੇ। ਉਹ ਨਹੀਂ, ਕਹਿੰਦੇ ਅਸੀਂ ਕਹਿੰਦੇ ਅਸੀਂ ਉਹਨਾਂ ਦਾ ਅਸੀਂ ਅਪਰੋਚ ਕਰ ਰਹੇ ਹਾਂ ਮਿਲਣ ਦੀ, ਪਰ ਸਾਨੂੰ ਕੋਈ ਟਾਈਮ ਹਜੇ ਨਹੀਂ ਮਿਲਿਆ ਹੈਗਾ।
ਹੈਲਥ ਮਿਨਿਸਟਰ ਇੱਥੋਂ ਆਉਂਦੇ ਨੇ। ਤਾਂ ਇਹ ਵੱਡਾ ਗੰਭੀਰ ਮੁੱਦਾ ਆ ਔਰ ਪੰਜਾਬ ਦੇ ਲੋਕਾਂ ਨੂੰ, ਆਹ ਜਿਹੜੀਆਂ ਮੇਰੇ ਕੋਲ ਸਰਿੰਜਾਂ ਪਈਆਂ ਨੇ, ਇਹ ਸਰਿੰਜਾਂ ਨੇ, ਇਹ ਤੁਹਾਡੇ ਘਰਾਂ ਦੇ ਵਿੱਚ ਬੱਚੇ 5 ਰੁਪਏ ਕੈਂਡੀ ਦੇ ਰੂਪ ਵਿੱਚ ਲੈ ਕੇ ਜਾ ਰਹੇ ਨੇ। ਜੇ ਪੰਜਾਬੀਓ ਤੁਸੀਂ ਨਾ ਜਾਗੇ, ਤੁਹਾਡੇ ਨਾਲ ਇੱਕ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ। ਕੌਣ ਲੋਕ ਸਾਜ਼ਿਸ਼ ਕਰ ਰਹੇ ਨੇ? ਐਸਐਮ ਸਾਹਿਬ ਮੰਨ ਰਹੇ ਕਿ ਪੰਜਾਬ ਦੇ ਵਿੱਚੋਂ ਨਹੀਂ, ਇਹ ਜਿਹੜੀਆਂ ਹੈਗੀਆਂ ਮੈਨੂਫੈਕਚਰਿੰਗ ਜਿਹੜੀ ਇਹਨਾਂ ਦੀ ਨਹੀਂ ਹੋ ਰਹੀ, ਬਾਹਰੋਂ ਹੋ ਰਹੀ ਆ, ਤਾਂ ਪੰਜਾਬ ਦੇ ਵਿੱਚ ਸਪਲਾਈ ਕੀਤੀ ਜਾ ਰਹੀ ਆ। ਪਟਿਆਲਾ ਤੋਂ ਹੈਲਥ ਮਿਨਿਸਟਰ ਆਉਂਦੇ ਨੇ, ਉਹਨਾਂ ਦੇ ਐਮਪੀ ਦੀ ਚੋਣ ਲੜ ਰਹੇ ਨੇ, ਪਟਿਆਲਾ ਦੇ ਵਿੱਚ ਕਰਿਆਨਾ ਸਟੋਰ ਤੇ ਆਮ ਮਿਲ ਜਾਏਗੀ, ਇਹ ਸਰਿੰਜਾਂ ਨੇ। ਪਰ ਕਾਰਵਾਈ ਕਿਸ ਤੇ ਹੋਵੇਗੀ, ਕਦੋਂ ਹੋਵੇਗੀ, ਕਾਰਵਾਈ ਕਰੇਗਾ ਕੌਣ, ਇਹ ਸਭ ਤੋਂ ਵੱਡੇ ਸਵਾਲ ਨੇ। ਔਰ ਮੇਰੇ ਹੱਥ ਦੇ ਵਿੱਚ ਇੱਕ ਰਿਪੋਰਟ ਵੀ ਹੈਗੀ ਆ। ਇਹ ਰਿਪੋਰਟ ਜਿਹੜੀ ਹੈਗੀ ਹੈ, ਮੇਰੇ ਹਿਸਾਬ 4 ਦਸੰਬਰ ਤੱਕ ਇਹ ਰਿਪੋਰਟ ਅਸੀਂ ਆਪਣੇ ਤੌਰ ਤੇ ਤਿਆਰ ਕੀਤੀ ਸੀ। ਵੱਖਰੇ ਵੱਖਰੇ ਅਖਬਾਰਾਂ ਦੇ ਵਿੱਚ ਜਿਹੜੀਆਂ ਸੁਰਖੀਆਂ ਲੱਗਦੀਆਂ ਨੇ ਕਿ ਡਰੱਗਸ ਨਾਲ ਮਰੇ ਨੌਜਵਾਨਾਂ ਦਾ ਜਿਹੜੀ ਡੈਥ ਹੋ ਜਾਂਦੀ ਉਹਨਾਂ ਦੀ, ਤਾਂ 4 ਦਸੰਬਰ ਜਿਹੜੇ ਹੈਗੇ ਨੇ ਉਦੋਂ ਤੱਕ 311 ਜਿਹੜੇ ਹੈਗੇ ਨੇ ਲੋਕ ਨਸ਼ੇ ਦੇ ਨਾਲ ਮਰੇ, 21 ਦੇ ਅਸੀਂ ਵਿੱਚ ਐਡ ਆਨ ਕਰ ਲਈਏ ਨਕਲੀ ਦਾਰੂ ਦੇ ਨਾਲ, ਤਾਂ ਇਹਦੀ ਗਿਣਤੀ ਹੋਰ ਵੱਧ ਜਾਂਦੀ ਆ। ਗੰਭੀਰ ਚਿੰਤਾ ਦਾ ਵਿਸ਼ਾ ਹੈ ਕਿ ਆਸ ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਸਿਹਤ ਮੰਤਰੀ ਸਾਹਿਬ ਔਰ ਲੋਕਲ ਪ੍ਰਸ਼ਾਸਨ ਔਰ ਤਮਾਮ ਪਾਰਟੀਆਂ, ਤਮਾਮ ਜਥੇਬੰਦੀਆਂ, ਸਮਾਜਿਕ ਧਾਰਮਿਕ ਜਥੇਬੰਦੀਆਂ ਇਸ ਮੁੱਦੇ ਤੇ ਆ ਕੇ ਇਕੱਠੀਆਂ ਹੋਣੀਆਂ, ਇਸ ਮੁੱਦੇ ਨੂੰ ਲੈ ਕੇ ਕਾਫੀ ਵੀ ਗੰਭੀਰਤਾ ਦਿਖਾਉਣੀਆਂ ਔਰ ਤਾਂ ਜੋ ਪੰਜਾਬ ਦੀ ਜਵਾਨੀ ਔਰ ਪੰਜਾਬ ਦਾ ਬਚਪਨ ਜਿਹੜਾ ਬਚਾਇਆ ਜਾ ਸਕੇ। ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਰਿਕੁਐਸਟ ਕਰਦੇ ਹਾਂ, ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਰਿਕੁਐਸਟ ਕਰਦੇ ਹਾਂ ਕਿ ਮੰਤਰੀ ਸਾਹਿਬ, ਸਿਰਫ ਬਿਆਨਾਂ ਨਾਲ ਨਹੀਂ ਸਰਨਾ। ਪੰਜਾਬ ਅੱਜ ਅਜਿਹੀ ਭੱਠੀ ਦੇ ਵਿੱਚ ਝੋਕਿਆ ਜਾ ਰਿਹਾ ਜਿੱਥੇ ਅੱਗ ਨਾਲ ਖੇਡਣ ਤੋਂ ਸਿਵਾਏ ਕੁਝ ਨਹੀਂ ਬਚਣਾ। ਤੁਸੀਂ ਗੰਭੀਰ ਹੋਵੋ। ਤੇ ਹੁਣ ਤਾਂ ਤੁਸੀਂ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਜਿਹੜੀਆਂ ਕੈਂਡੀ ਦੇ ਰੂਪ ਵਿੱਚ ਸਰਿੰਜਾਂ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਧੰਨਵਾਦ।